ਪਲਕ ਨੂੰ ਛੁੱਟੀ ਅੱਜ। ਧੂੰਆਂ ਬਹੁਤ ਹੁੰਦਾ ਆਪਣੇ ਯਾਰ, ਧੂੰਆਂ ਬਹੁਤ ਹੁੰਦਾ, ਸਹੀ ਗੱਲ ਆ।
ਬਾਰਾਂ ਵੱਜ ਕੇ ਚੌਂਤੀ ਮਿੰਟ। ਪੁਦੀਨਾ ਧੋ ਕੇ ਰੱਖਿਆ ਹੈ ਕਿਉਂਕਿ ਅੱਜ ਕੱਲ ਪੁਦੀਨਾ ਕਿਹੜਾ ਇਦਾਂ ਦਾ ਹੀ ਆਂਦਾ ਬਸ ਇੰਨੀ ਕੀ ਦਾਲ।
ਨਾਲ ਬਣਾਓ ਮੰਮੀ ਚਟਨੀ।
ਇਮਲੀ ਦੀ ਚਟਨੀ।
ਹੋਰ ਕੀ। ਚਲੋ ਜੀ, ਪਾ ਲੈਂਦੇ ਆ ਇਮਲੀ ਤੇ ਬਾਕੀ ਫਿਰ ਤੁਹਾਨੂੰ ਦਿਖਾਲਦੇ ਆ ਚਟਨੀ ਬਣਾ ਕੇ। ਤੜਕਾ ਚੜ ਗਿਆ। ਹਾਂਜੀ, ਇੱਧਰ ਭੈਣ ਜੀ ਪੜਨ ਦੇ ਪੇਪਰ ਕਾਹਦਾ ਕੱਲ ਨੂੰ। ਇੰਨੇ ਕੀੜੀਆਂ ਕਾਢੇ ਮਾਰਦੀ ਆ ਨਾ ਬਰੀਕ ਬਰੀਕ। ਇਹ ਦਾਲ ਨੂੰ ਵੀ ਤੜਕਾ ਲਾ ਲਿਆ ਆ ਜੀ ਅਸੀਂ।
ਦੇਖੋ ਜੀ, ਦਾਲ ਚੌਲ ਤੇ ਨਾਲ ਇੱਕ ਪਰੌਂਠੀ।
ਤੁਸੀਂ ਤਾਂ ਦਾਲ ਹੀ ਰਲਾ ਲਈ ਸਾਰੀ।
ਮੈਂ ਸਾਰੀ ਦਾਲ ਰਲਾ ਕੇ ਵਿੱਚੇ ਹੀ ਮੈਂ ਇਹਦੇ ਚਟਣੀ ਪਾ ਲੈਣੀ ਆਹ ਵਾਲੀ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਹਿਲਾਂ ਗੱਡੀ ਜਾ ਕੇ ਲੈ ਕੇ ਆਵੋ, ਜੇ ਸਵੇਰੇ ਮੀਂਹ ਹੋਏ ਤਾਂ ਕੁੜੀ ਨੂੰ ਸਕੂਲੇ ਕਿਤੇ ਛੱਡਣ ਜਾਣਾ ਆ ਹਨਾ।
ਹੂੰ ਹਾਂ, ਫਿਰ ਸਵੇਰੇ।
ਤੇ ਇਹ ਹਸਪੀਟਲ ਵਾਲੇ ਕਹਿੰਦੇ ਸੀ ਅਸੀਂ ਰਸਤਾ ਬੰਦ ਕਰ ਦੇਣਾ ਆ।
ਇਸ- ਓਏ ਬਿਜਲੀ, ਹਾਂ।
ਉਹ ਦੇਖੋ ਲੱਗ ਬਿਜਲੀ ਆਂਦੀ, ਉਹ ਬਿਜਲੀ ਆਂਦੀ
ਹਾਂ, ਮਾਸੜ ਜੀ ਪੂਰੇ ਗਾਣੇ ਸੁਣਦੇ ਆਣ ਡੇ ਆ।
ਧੁਆਈ ਥੋੜਾ, ਧੁਆਈ ਤੋਂ ਉਧਰ ਸੀਗੇ।
ਆ। ਸ਼ੀਸ਼ਾ ਅੰਦਰ ਕਰ ਦੋ।
ਆਹ ਲਾ ਦੇ। ਬਾਹਰੋਂ ਮੈਨੂੰ ਬਾਹਰੋਂ ਦੇਖ ਗਿਆ ਸੀ ਕੋਈ ਬੰਦਾ ਜੀ।
ਦਬਕੇ ਮਾਰ ਮਾਰ ਕੇ ਬੁਲਾਉਂਗੇ।
ਕੀ ਬਾਤ ਹੈ ਜੀ, ਸਾਡੀਆਂ ਆ ਗਈਆਂ ਜੀ ਪਰੌਂਠੀਆਂ ਅਚਾਰ ਦੇ ਨਾਲ, ਨਾਲ ਚਾਹ ਜੀ। ਇੱਧਰ ਹੁਣ ਰੂਬਲ ਵੀ ਲੱਗੀ ਆ ਖਾਣ, ਇਹਨੇ ਸ਼ਿਮਲਾ ਮਿਰਚ ਸਬਜ਼ੀ ਨਾਲ ਤੇ ਮੰਮੀ ਨੇ ਵੀ ਸ਼ਿਮਲਾ ਮਿਰਚ ਸਬਜ਼ੀ ਲਈ ਆ।
ਮੰਮੀ ਨੇ ਵੀ।
ਆਪਾਂ ਹੁਣ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਆਪਣੇ ਫੋਨ ਚੱਕ ਕੇ ਚੱਲੇ ਆ ਜੀ ਅੰਦਰ। ਲਓ ਜੀ, ਇੱਧਰ ਇਹ ਵੀ ਆ ਗਿਆ ਤੇ ਰੋਟੀ ਖਾਓ ਆਪਣੀ, ਲੈ ਕੇ ਜਾਓ। ਕਰੋ ਜੀ ਤੁਸੀਂ ਬਲੌਗ the and.
ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੌਗ।
ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ। ਹਾਂਜੀ, ਲਓ ਜੀ, ਟਾਈਮ ਪੌਣੇ ਗਿਆਰਾਂ ਤੇ ਆਪਾਂ ਲੱਗੇ ਆ ਜੀ ਨਾਸ਼ਤਾ ਪਾਣੀ ਮਾਰਨਿੰਗ ਦਾ ਕਰਨ। ਤੇ ਪਲਕ ਨੂੰ ਛੁੱਟੀ ਅੱਜ?
ਹੁੰਦੀ ਆ ਹਾਂ।
ਹਾਂ, ਚਲੋ ਠੀਕ ਆ ਜੀ। ਤੇ ਲੈ ਆਏ ਆ ਜੀ ਇੱਕ ਨਾਸ਼ਤੇ ਨਾਲ ਫਿਰ ਬਲੌਗ ਨਵਾਂ ਤੁਹਾਡੇ ਵਾਸਤੇ ਤੇ ਕਰੋ ਜੀ ਬਲੌਗ ਦੀ ਸ਼ੁਰੂਆਤ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਨਾਲ।
ਨਾਸ਼ਤੇ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਲਾਈਟ ਲਈਏ ਜਗਾ।
ਹਮੇਸ਼ਾ ਦੀ ਤਰ੍ਹਾਂ ਬਹੁਤ ਹੋਇਆ ਹੈ ਨਾ।
ਧੂੰਆਂ ਬਹੁਤ ਹੁੰਦਾ ਆਪਣੇ ਯਾਰ, ਧੂੰਆਂ ਬਹੁਤ ਹੁੰਦਾ, ਸਹੀ ਗੱਲ ਆ। ਧੂੰਏ ਦੀ ਥੋੜੀ ਜਿਹੀ ਪ੍ਰੋਬਲਮ ਆ। ਫੋਨ ਕੀ ਹੈਗਾ ਅੱਜ?
ਅੱਜ ਮਿੱਸੀ ਰੋਟੀ।
ਦਾਲ ਵਾਲੀ। ਓਕੇ ਜੀ, ਦਾਲ ਵਾਲੀ ਮਿੱਸੀ ਰੋਟੀ। ਸਾਡੇ ਜ਼ਿਆਦਾਤਰ ਸਵੇਰੇ ਸਵੇਰੇ ਮਿੱਸੀਆਂ ਹੀ ਬਣਦੀਆਂ, ਕਿਉਂਕਿ ਜਿਹੜੀ ਸਬਜ਼ੀ ਭਾਜੀ ਦਾਲ ਭਾਵੇਂ ਬੈਂਗਣ ਹੋਣ, ਗੋਭੀ ਹੋਵੇ, ਜੋ ਬਚਿਆ ਹੋਵੇ ਸਭ ਮਾਤਾ ਸਾਡੀ ਨੇ ਦਾਲ 'ਚ ਪਾ ਕੇ ਰੋਟੀ 'ਚ ਪਾ ਕੇ ਸਾਨੂੰ ਦੇ ਦੇਣੀ।
ਬਸ
ਆ ਕੇ ਦੀ ਆ ਉਹਨੂੰ ਫੜਾਉਣ ਲੱਗਾ, ਉਹਨੂੰ ਫੜਾਉਣ ਲੱਗਾ।
ਉਹ ਉਹਦੀ ਰੁੱਬਲ।
ਨਹੀਂ ਨਹੀਂ, ਮੈਂ ਉਹਨੂੰ ਫੜਾਉਣ ਲੱਗਾ, ਮੈਨੂੰ ਪਤਾ ਦਹੀਂ ਦੀ ਪਲੇਟ ਆ ਨਾ ਵਿੱਚ, ਕਿਉਂਕਿ ਮੈਂ ਤਾਂ ਦਹੀਂ ਲੈਣਾ ਨਹੀਂ ਹੈਗਾ। ਹਾਂਜੀ, ਲਿਆਓ ਜੀ। ਨਹੀਂ ਪੁੱਤ, ਮੈਂ ਅੱਜ ਮੇਰਾ ਨਾ ਮੂਡ ਨਹੀਂ ਹੈਗਾ ਦਹੀਂ ਖਾਣ ਦਾ, ਅੱਜ ਨਹੀਂ ਖਾਣਾ ਹੈਗਾ, ਕੱਲ ਨੂੰ ਦੇਖਾਂਗੇ। ਆ ਲਓ ਜੀ, ਚਾਹ ਆ ਗਈ ਹੈ ਜੀ ਸਾਡੀ, ਆਪਾਂ ਚਾਹ ਦੇ ਨਾਲ ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਮਿਲਦੇ ਆ ਜੀ ਨਾਸ਼ਤਾ ਪਾਣੀ ਮਾਰਨਿੰਗ ਦਾ ਕਰਕੇ।
ਜੀ ਇੱਧਰ ਟਾਈਮ ਪੌਣਾ ਇੱਕ ਹੋ ਗਿਆ ਆ ਤੇ ਇੱਧਰ ਆ ਗਏ ਹੁਣ ਕਿਚਨ ਦੇ ਵਿੱਚ।
ਬਾਰਾਂ ਵੱਜ ਕੇ ਚੌਂਤੀ ਮਿੰਟ, ਹਾਲੇ ਤਾਂ ਬਾਹਵਾ ਟਾਈਮ ਪਿਆ ਆ ਫਿਰ।
ਹਾਂ।
ਲਓ ਜੀ, ਅਸੀਂ ਲੱਗੇ ਆ ਇੱਧਰ ਪੁਦੀਨਾ ਧੋ ਕੇ ਰੱਖਿਆ ਆ ਕਿਉਂਕਿ ਅੱਜ ਕੱਲ ਪੁਦੀਨਾ ਕਿਹੜਾ ਇਦਾਂ ਦਾ ਹੀ ਆਂਦਾ। ਕੁੱਲੂ ਕਹਿੰਦੀ ਪੁਦੀਨੇ ਦੀ ਚਟਨੀ ਬਣਾਓ। ਠੀਕ ਆ ਜੀ, ਦਾਲ ਇੱਕੋ ਹੀ ਕੌਲੀ ਬਣਾਉਣ ਲੱਗੀ ਅੱਜ ਦਾਲ ਦੀ। ਤੂੰ ਕਹਿੰਦੀ ਮੈਂ ਨਹੀਂ ਰੋਟੀ ਖਾਣੀ ਹੈਗੀ, ਦਾਦੀ ਚੱਲੇ ਆ ਅੱਜ ਕਿਤੇ ਪਾਠ ਆ
ਹੋਰ ਕੀ। ਹੂੰ
ਨਹਾਉਂਦੇ ਹੋਏ ਮੇਰੇ ਵਾਲਾਂ 'ਚ ਪਾਣੀ ਪੈ ਗਿਆ।
ਤੇ ਦਾਦੀ ਉੱਧਰ ਚੱਲੇ ਆ ਤੇ ਕੀ ਹੋਇਆ?
ਹੂੰ
ਪਾਣੀ ਪਤਾ ਪਾਈ ਗਈ ਬਾਲਾਂ ਤੇ।
ਤੇ ਹਰਮਨ ਨੂੰ ਤਾਂ ਦੁਪਹਿਰੇ ਇਹਨੇ ਪਰੌਂਠੀ ਖਾਣੀ ਆ, ਫਿਰ ਰਾਤ ਨੂੰ ਦੇਖੀ ਜਾਓ ਕੋਈ।
ਤੇ ਹਰਮਨ ਉਦਾਂ ਨਹੀਂ ਖਾਂਦਾ ਉਹਨੇ।
ਬਸ ਇੰਨੀ ਕੀ ਦਾਲ ਚਟਨੀ ਲੱਗੀ ਬਣਾਉਣ, ਬਸ ਇੰਨੀ ਕੀ ਦਾਲ ਬਣਾਉਣੀ ਆ।
ਨਾਲ ਬਣਾਓ ਮੰਮੀ ਚਟਨੀ।
ਇੱਕੋ ਕੌਲੀ ਸੀਗੀ ਛੋਟੀ, ਬਸ
ਠੀਕ ਹੈ, ਚਲੋ।
ਇੰਨੀ ਕੁ ਬਣਾ ਲੈਣੀ ਆ ਬਸ, ਜਿਹੜੀ ਜਿੰਨਾ ਭਾਵੇਂ ਦੁਪਹਿਰ ਦੁਪਹਿਰ ਦੇ ਸਰੇ।
ਹੋਰ ਕੀ,
ਤੇ ਲਓ ਜੀ,
ਚਲੋ।
ਪੁਦੀਨਾ ਧੋ ਕੇ ਰੱਖਿਆ, ਪਿਆਜ਼ ਵੀ ਕੱਟਦੇ ਆ ਤੇ ਪਹਿਲਾਂ ਚਟਨੀ ਤਿਆਰ ਕਰਕੇ ਰੱਖ ਲੈਂਦੇ ਆ ਨਾ ਵੀ ਆਪਾਂ, ਬਾਕੀ ਕੰਮ ਬਾਅਦ ਚ ਦੇਖਦੇ ਹਾਂ।
ਹਾਂਜੀ, ਹੋਰ ਹੋਰ। ਲਓ ਜੀ, ਇੱਧਰ
ਬਸ ਲੱਗੇ ਆ।
ਇਮਲੀ ਦੀ ਚਟਨੀ।
ਹੋਰ ਕੀ, ਪੁਦੀਨੇ ਦੀ।
ਉਹ ਇਮਲੀ ਦੀ ਨਹੀਂ, ਪੂਦਨੇ ਦੀ ਆ, ਪੁਦੀਨੇ ਦੀ।
ਇਹਦੇ ਵਿੱਚ ਪਾ ਲਿਆ ਆ ਆਪਣੇ ਪਿਆਜ਼ ਤੇ ਪੁਦੀਨਾ। ਅੱਜ ਕੱਲ ਪੁਦੀਨਾ ਪੁਦੂਨਾ ਕਿਹੜਾ ਕਿਤੇ ਸੋਹਣਾ ਆਉਂਦਾ ਆ। ਬੰਦ ਕਰ ਦੋ, ਬੰਦ ਕਰ ਦੋ ਫੋਨ।
ਹੂੰ।
ਤੇ ਫਿਰ ਨਮਕ ਮੈਂ ਵਿੱਚ ਪਾ ਲਿਆ।
ਆਈ।
ਚਲੋ ਜੀ, ਪਾ ਲੈਂਦੇ ਆ ਇਮਲੀ ਤੇ ਬਾਕੀ ਫਿਰ ਤੁਹਾਨੂੰ ਦਿਖਾਲਦੇ ਆ ਚਟਨੀ ਬਣਾ ਕੇ।
ਚਲੋ।
ਹਾਂਜੀ, ਦੇਖ ਸਕਦੇ ਆ ਜੀ ਟਾਈਮ ਇੱਧਰ ਡੇਢ ਵੱਜ ਗਿਆ। ਸਾਨੂੰ ਤਾਂ ਖਾਂਸੀ ਤੜਕਾ ਚੜ ਗਿਆ। ਹਾਂਜੀ, ਇੱਧਰ ਭੈਣ ਜੀ ਪੜਨ ਡਈ, ਪੇਪਰ ਕਾਹਦਾ ਕੱਲ ਨੂੰ?
ਇੰਗਲਿਸ਼।
ਦੇਖੋ ਜੀ ਕਿੰਨਾ ਬਰੀਕ ਲਿਖਦੀ ਆ, ਆ ਦੇਖ ਸਕਦੇ ਆ।
ਹਾਂ,
ਇੰਨੇ ਕੀੜੀਆਂ ਕਾਢੇ ਮਾਰਦੀ ਆ ਨਾ ਬਰੀਕ ਬਰੀਕ ਇਹ।
ਟੀਚਰ ਨੂੰ ਸਮਝ ਹੀ ਨਾ ਆਵੇ ਕੀ ਲਿਖਿਆ ਹੈ।
ਇਹਨਾਂ ਨੂੰ ਹੋਵੇ ਮੈਡਮ ਨੂੰ ਵੀ ਨਾ ਸਮਝ ਆਵੇ, ਪਾਗਲੇ ਜਾਈਏ।
ਉਹ ਤੇ ਇੰਨੀ ਮੈਡਮ ਨੂੰ ਸਮਝ ਹੀ ਨਾ ਆਵੇ। ਆ ਦੇਖੋ, ਆ ਦੇਖੋ, ਆ ਦੇਖੋ guys, guys rate my drawing.
ਲੋ ਜੀ,
Guys rate ਕਰਨਾ ਤਾਂ ਮੈਂ
ਚੱਲ ਚੱਲ ਕਰ ਆਪਣੀ ਪੜ੍ਹਾਈ। ਨੀਟ ਐਂਡ ਕਲੀਨ ਸਾਰਾ ਹੋ ਗਿਆ ਹੈ। ਤੇ ਇੱਧਰ ਲੱਗੀ ਚਾਹ ਬਣ, ਹਾਏ ਗਲੇ ਨੂੰ ਪਤਾ ਨਹੀਂ ਕੀ ਲੱਗ ਗਿਆ। ਤੇ ਇੱਧਰ ਲਾ ਲਿਆ ਆ ਮੈਂ ਦਾਲ ਨੂੰ, ਦਾਲ ਨੂੰ ਵੀ ਤੜਕਾ ਲਾ ਲਿਆ ਆ ਜੀ ਅਸੀਂ। ਠੀਕ ਆ ਜੀ, ਇੱਧਰ ਚਾਵਲ ਪਾਤੇ ਆ ਭਿੱਜਣੇ, ਚਾਵਲ ਬਣਾਉਣੇ ਆ। ਇਹ ਨਮਕ ਦੇਖੂਗੀ, ਟੇਸਟ ਕਰਕੇ ਦੇਖੂਗੀ ਰੂਬਲ। ਤੇ ਇੱਧਰ ਬਣਦੀ ਪਈ ਆ ਚਾਹ, ਪੀਂਦੇ ਆ ਚਾਹ। ਤੇ ਚਲੋ ਜੀ, ਚਾਹ ਬਣਾ ਕੇ ਲੈ ਕੇ ਆਓ, ਬਾਅਦ ਚ ਚਾਵਲ ਮੈਂ ਬਣਾਉਂਦੀ ਆ। ਤੇ ਇੱਧਰ ਮੈਡਮ ਜੀ ਕਰਦੀ ਪਈ ਆ ਕੰਮ, ਤੇ ਆਪਾਂ ਦਸ ਮਿੰਟ ਕਰੀਏ ਰੈਸਟ, ਕਿਉਂਕਿ ਆਪਾਂ ਕਿਚਨ ਚੋਂ ਆਏ ਆ। ਤੇ ਮਿਲਦੇ ਆ ਜੀ ਤੁਹਾਡੇ ਨਾਲ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਆ ਤੁਹਾਨੂੰ ਦੁਬਾਰਾ।
ਇੱਧਰ ਆ ਗਈ ਹੈ ਜੀ ਸਾਡੀ ਰੋਟੀ। ਦੇਖੋ ਜੀ, ਦਾਲ ਚੌਲ ਤੇ ਨਾਲ ਇੱਕ ਪਰੌਂਠੀ।
ਤੁਸੀਂ ਤਾਂ ਦਾਲ ਹੀ ਰਲਾ ਲਈ ਸਾਰੀ।
ਮੈਂ ਸਾਰੀ ਦਾਲ ਰਲਾ ਕੇ ਵਿੱਚੇ ਹੀ ਮੈਂ ਇਹਦੇ ਚਟਣੀ ਪਾ ਲੈਣੀ ਆਹ ਵਾਲੀ।
ਹੂੰ
ਸਾਰਾ ਕੁਝ ਸਾਰਾ ਕੁਝ ਮਿਕਸ ਕਰਕੇ ਖਾਣਾ ਮੈਂ।
ਮੈਂ ਮਾਸਟਰ ਜੀ ਕਹਿਣ ਲੱਗੇ ਸੀ ਬਣਾ ਲਿਆ ਦਾਲ ਤੇ ਚੋਖਾ।
ਚੋਖਾ ਨਹੀਂ ਹੈਗਾ ਇਹ, ਦਾਲ ਵਿੱਚੇ ਮਿਕਸ ਕਰ ਲਈ ਸਾਰੀ ਆਪਾਂ।
ਚਟਣੀ ਬਹੁਤ ਸਵਾਦ ਆ।
ਤੇ ਚਲੋ ਆਹ ਦੇਖੋ, ਆਪਾਂ ਚਟਣੀ ਵੀ ਇੱਦਾਂ ਹੀ ਕਰਨੀ ਆ। ਇਹ ਇਦਾਂ ਹੀ ਚੱਕਣਾ ਚਮਚ, ਚੱਲ ਵਿੱਚ ਸਾਰਾ ਕੁਝ ਮਿਕਸ ਕਰਕੇ ਤੇ ਪਰੌਂਠੀ ਲਾ ਕੇ ਖਾਣੀ ਇਹਨਾਂ। ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਮਿਲਦੇ ਆ ਜੀ ਦੁਪਹਿਰ ਦੀ ਰੋਟੀ ਪਾਣੀ ਦਾ ਖਾ ਪੀ ਕੇ।
ਆਈ ਰੋਬਲ
ਲਓ ਜੀ, ਇੱਧਰ ਸ਼ਾਮ ਦੇ ਵੱਜ ਗਏ ਆ ਸੱਤ ਤੇ ਆਪਾਂ ਆਏ ਸੀ ਉੱਪਰ।
ਅਸੀਂ ਆਏ ਸੀ ਕੋਠੇ ਤੇ, ਅਸੀਂ ਦੇਖ ਕੇ ਆਈਏ ਕੋਠੇ ਦਾ।
ਹਾਂ, ਹੋਰ।
ਆਟਾ ਲੱਗੀ ਸੀ ਗੁੰਨਣ, ਇਹ ਵੀ ਗੱਡੀ ਲੈ ਗੱਡੀ ਠੀਕ ਕਰਨੀ ਦਿੱਤੀ ਅਸੀਂ, ਦੋ ਤਿੰਨ ਦਿਨ ਹੋ ਗਏ ਆ।
ਹਾਂ, ਅੱਛਾ, ਹੋ ਗਈ।
ਮੈਂ ਹਾਂ, ਉਹ ਦੇਖਿਆ ਬੱਦਲ ਬਿਜਲੀ ਲਸ਼ਕਦੀ ਆ।
ਹਾਂ, ਬਿਰਲੀ ਲਸ਼ਕਦੀ।
ਮੈਂ ਇਹਨੂੰ ਕਿਹਾ, ਮੈਂ ਕਿਹਾ ਪਹਿਲਾਂ ਗੱਡੀ ਜਾ ਕੇ ਲੈ ਕੇ ਆਵੋ, ਜੇ ਸਵੇਰੇ ਮੀਂਹ ਹੋਏ ਤਾਂ ਕੁੜੀ ਨੂੰ ਸਕੂਲੇ ਕਿਤੇ ਛੱਡਣ ਜਾਣਾ ਆ ਹਨਾ।
ਹੂੰ। ਹਾਂ, ਫਿਰ ਸਵੇਰੇ ਪੱਲੂ ਨੂੰ ਛੱਡਣ ਜਾਣਾ।
ਆਹੋ,
ਤੇ ਇੱਧਰ ਬਣੀ ਆ ਕੰਧ ਨਵੀਂ।
ਆਹੋ।
ਲਓ ਜੀ।
ਲਓ ਜੀ, ਇਹ ਬਣਾਈ ਆ ਕੰਧ।
ਹੋਰ ਕੀ।
ਤੇ ਇਹ ਹਸਪੀਟਲ ਵਾਲੇ ਕਹਿੰਦੇ ਸੀ ਅਸੀਂ ਰਸਤਾ ਬੰਦ ਕਰ ਦੇਣਾ ਆ, ਪਰ ਮਹੱਲੇ ਵਾਲਿਆਂ ਨੂੰ ਤਾਂ ਦਿੱਕਤ ਸੀਗੀ ਨਾ, ਮਹੱਲੇ ਵਾਲਿਆਂ ਨੇ ਰਾਤ ਨੂੰ ਕੋਈ ਬਿਮਾਰ ਠਮਾਰ ਹੋ ਜਾਵੇ ਤਾਂ ਕਿੱਦਾਂ ਜਾਣਾ ਆ ਇੱਧਰ ਦੀ, ਹਨਾ?
ਹੂੰ ਹੂੰ ਹਾਂ, ਫੇਰ ਮਹੱਲੇ ਵਾਲੇ ਕਹਿੰਦੇ ਵੀ ਨਹੀਂ।
ਤੇ ਇਸ ਕਰਕੇ ਮਹੱਲੇ ਵਾਲਿਆਂ ਨੇ ਫੈਸਲਾ ਕੀਤਾ ਵੀ ਇਹ ਰਸਤਾ ਰਹਿਣ ਦਿਓ। ਉਹ ਕਹਿੰਦੇ ਸੀ ਅਸੀਂ ਇੱਥੇ ਬੰਦ ਕਰ ਦੇਣਾ ਹਸਪੀਟਲ।
ਹਾਂ।
ਕਰ ਵੀ ਸਕਦੇ ਸੀ ਹਸਪੀਟਲ ਵਾਲੇ, ਕਿਉਂਕਿ ਉਹਨਾਂ ਦਾ ਹੱਕ ਵਾ, ਕਿਉਂਕਿ ਹੈਗੀ ਆ ਜਗ੍ਹਾ ਹਸਪੀਟਲ ਦੀ ਆ।
ਹੂੰ ਤਾਂ ਕਰਕੇ। ਹਾਂ।
ਆਹੋ।
ਤੇ
ਚਲੋ ਜੀ, ਬੱਦਲ ਹੋਇਆ ਆ, ਦੇਖੋ ਰਾਤ ਨੂੰ ਮੀਂਹ ਮੂੰਹ ਆਉਂਦਾ।
ਹੂੰ ਮਾਸੀ, ਉਹ ਦੇਖੋ ਉੱਧਰ ਬੱਦਲ ਕਿੰਨੇ ਸੋਹਣੇ ਆ, ਰੈੱਡ ਰੈੱਡ ਜੇ।
ਉਹ ਲਸ਼ਕਦੀ ਬਿਜਲੀ ਉਹ ਤੇ ਉਹ ਫਟੇ ਫਟੇ ਜਿਹੇ ਤਾਰੇ ਵੀ ਆ ਉਹਦੇ, ਤਾਰਾ ਵੀ ਨਿਕਲਿਆ ਆ ਇੱਕ।
ਹਾਂ, ਤਾਰੇ। ਸੋਹਣਾ ਆ। ਐਸ ਵੇਲੇ ਆਪਾਂ ਘੱਟ ਆਈਦਾ ਉੱਪਰ ਹਨਾ। ਐਸ- ਓਏ ਬਿਜਲੀ, ਹਾਂ ਬਿਜਲੀ ਲਸ਼ਕਦੀ ਆ।
ਹੂੰ, ਉਹ ਦੇਖੋ ਲਸ਼ਕਦੀ ਬਿਜਲੀ ਉੱਥੇ ਕਿ ਲਸ਼ਕਦੀ ਆ
ਉਹ ਦੇ, ਉਹ ਦੇ।
ਆਂਦੀ, ਉਹ ਬਿਜਲੀ ਹੁੰਦੀ ਆ।
ਹਾਂ,
ਚਲੋ ਬਣੇ ਰਹੋ ਸਾਡੇ ਬਲੌਗ ਨਾਲ।
ਉਹ ਇੱਧਰ ਹੋਈ। ਉਹ ਦੇਖੋ।
ਇਹ ਵੀ ਗੱਡੀ ਲੈ ਕੇ ਆ ਰਹੇ, ਕਹਿੰਦੇ ਇੱਥੇ ਗਲੀ 'ਚ ਕਰ ਦੇਣੀ ਅੰਦਰ, ਇੱਧਰ ਕਰੂਗੇ ਗਲੀ 'ਚ ਕਹਿੰਦੇ ਆਂਦਾ।
ਹਾਂ ਜੀ, ਦੇਖਿਆ ਕਿੰਨੀ ਸੋਹਣੀ ਉਹ ਉਹ ਮਤਲਬ ਸੋਹਣੀ ਲੱਗਦੀ ਵੀ ਲਸ਼ਕਦੀ ਹੋਈ।
ਆਹੋ ਆਹੋ,
ਓਏ ਚਲੋ ਠੀਕ ਆ।
ਇੱਧਰ ਵੀ ਲਸ਼ਕਦੀ ਆ, ਉੱਧਰ ਵੀ।
ਹਾਂ, ਬਿਜਲੀ ਲਸ਼ਕਦੀ ਆ।
ਆਂਦੇ ਪਏ ਆ ਗੱਡੀ ਲੈ ਕੇ।
ਤੇ ਚਲੋ।
ਮੋਟਰ ਲਾ ਕੇ ਆਈ ਆ, ਮੈਂ ਕਿਹਾ ਪਾਣੀ ਵੀ ਭਰ ਲਈਏ।
ਹਾਂ ਦੇਖੋ ਕੈਂਡੀ ਕਿੱਥੇ ਬੈਠੀ ਆ।
ਉਜਰੂ
ਔਰ ਆ ਪੁਚਰੂ, ਇਹਦਾ ਭਾ ਇਹਦਾ ਭਤੀਜਾ ਆ ਕੈਂਡੀ ਦਾ।
ਕਹਿੰਦੀ ਨਾ
ਨਹੀਂ, ਉਹ ਭਤੀਜਾ ਨਹੀਂ, ਭਾਂਜਾ ਆ ਕੈਂਡੀ ਦਾ। ਗੌਰੀ ਦਾ ਪਤਾ ਨਹੀਂ ਕਿੱਥੇ ਚਲ ਗਈ।
ਪਤਾ ਨਹੀਂ ਕਿੱਥੇ ਆ।
ਉਹ ਨਹੀਂ ਦੇਖੀ ਹੈ ਨਾ ਮੁੜ ਕੇ ਆਪਾਂ।
ਚਲੋ ਜੀ, ਬਣੇ ਰਹੀਓ ਬਲੌਗ ਦੇ ਨਾਲ।
ਹਾਂ।
ਕੰਮਾਂ ਕਾਰਾਂ ਦੇ ਵਿੱਚ ਬਲੌਗ ਬਣਦਾ ਨਹੀਂ ਹੈਗਾ ਸਾਡੇ ਕੋਲੋਂ, ਤੇ ਬਾਕੀ ਆਉਂਦੇ ਆ
ਹੂੰ ਫਿਰ ਤੁਹਾਨੂੰ ਮਿਲਦੇ ਆ।
ਫਿਰ ਤੁਹਾਨੂੰ ਮਿਲਦੇ ਆ ਜੀ। ਬਣੇ ਰਹੀਓ ਸਾਡੇ ਬਲੌਗ ਨਾਲ।
ਹੂੰ ਜੀ, ਉਧਰ ਮਾਸੜ ਜੀ ਵੀ ਆ ਗਏ। ਮਾਸੜ ਜੀ ਪੂਰੇ ਗਾਣੇ ਸੁਣਦੇ ਆਣ ਡੇ ਆ।
ਤੇ ਚਾਰ ਦਿਨਾਂ ਬਾਅਦ ਗੱਡੀ ਘਰ ਆਈ ਹੈ।
ਹਾਂ, ਗੱਡੀ ਆਊਗੀ ਇੱਥੇ ਕਿ ਉੱਥੇ ਲਾਉਣ?
ਇੱਥੇ ਹੁਣ ਇੱਥੇ ਲਿਆਣੀ ਘਰ ਦੇ ਮੋਹਰੇ, ਹਸਪੀਟਲ ਕਿੱਥੇ ਖੜੀ ਕਰਨੀ ਆ?
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਸਪੀਟਲ ਵਾਲੇ ਤਾਂ ਅੱਗੇ ਚਿੜੇ ਪਏ ਆ, ਹੋਰ ਚਿੜ ਜਾਣਾ ਮਰ ਜਾਣਿਆਂ ਨੇ।
ਠੀਕ ਹੈ। ਹੋਰ ਓਏ ਮੇਰੇ ਖੁੱਭ ਗਿਆ, ਕਿੰਨਾ ਤਿੱਖਾ ਜਿਹਾ ਆ। ਬੈਕ ਕਰਕੇ ਲਾਊਗੇ ਨਾ ਫਿਰ।
ਬੈਕ ਕਰਕੇ ਲਾਣਗੇ।
ਹਾਂ।
ਚਲੋ ਚਲੀਏ ਫਿਰ ਥੱਲੇ, ਹਨਾ?
ਹੋਰ ਚਲੋ।
ਅਸੀਂ ਤਾਂ ਆਪ ਸਮਾਂਗੇ ਕਿਤੇ ਚਾਹੁੰਦੇ ਆ ਵੀ ਕਿਤੇ ਹੈ ਨਾ ਬਾਹਰ ਕਿਤੇ ਮਕਾਨ ਲਈਏ, ਜਾਈਏ ਜਿੱਥੇ ਗੱਡੀ ਘਰ ਦੇ ਅੰਦਰ ਆਉਂਦੀ ਹੋਵੇ ਨਾ। ਸਾਡੀ ਕੋਈ ਗੱਲ ਨਹੀਂ ਬਣਦੀ ਹੈਗੀ। ਅਸੀਂ ਆਪ ਸੋਚਦੇ ਹਾਂ ਬਹੁਤ ਵਾਰ ਵੀ ਆਹ ਮਕਾਨ ਵੇਚ ਕੇ ਹੋਰ ਕਿਤੇ ਲੈ ਲਈਏ, ਬਣਿਆ ਬਣਾਇਆ ਜਾਂ ਬਣਾ ਲਈਏ।
ਹੂੰ
ਬਾਕੀ ਜਦੋਂ ਦਾਣਾ ਪਾਣੀ ਹੋਇਆ, ਆਈ ਚੱਲ ਹੋਇਆ, ਫੇਰ ਹੀ ਜਾਣਾ ਹੈ।
ਲਓ ਜੀ, ਕਰੀਏ ਬੰਦ ਗੱਡੀ 'ਚ ਚੱਲਦੇ ਪਏ ਆ ਗਾਣੇ।
ਅੰਦਰ ਨੂੰ ਕਰ ਦੋ।
ਲਓ ਜੀ, ਇੱਧਰ ਆ ਗਏ ਮਾਸੜ ਜੀ ਵੀ।
ਮਤਲਬ ਧਵਾਈ ਵੀ ਆ ਗੱਡੀ।
ਧੁਆਈ ਥੋੜਾ, ਧੁਆਈ ਤੋਂ ਉਧਰ ਸੀਗੇ।
ਆ ਸ਼ੀਸ਼ਾ ਅੰਦਰ ਕਰ ਦੋ।
ਆਹ ਲਾ ਲੈ।
ਓਕੇ, ਹੋ ਗਿਆ ਸਾਰਾ ਕੰਪਲੀਟ।
ਹੋਰ।
ਚਲੋ ਵਧੀਆ, ਟਾਈਮ ਬਹੁਤ ਲੱਗ ਗਿਆ।
ਟਾਈਮ ਤਾਂ ਲੱਗ ਹੀ ਜਾਣਾ ਸੀਗਾ।
ਸ਼ੀਸ਼ਾ ਕਰ ਦੋ ਅੰਦਰ ਨੂੰ। ਹਾਂ, ਆ ਜਾਓ, ਸਹੀ ਕੱਟਿਆ ਤੇ ਆਇਆ।
ਮੈਂ ਜਾਣਾ ਮੈਂ ਹੈ। ਆ ਲੈ ਦੇ ਦੇ ਯਾਰ।
ਚਲ ਆ ਜਾਓ।
ਸਕੂਟਰੀ ਲੈ ਕੇ ਆਉਣੀ।
ਚਲੋ ਚਲੀਏ।
ਹਾਂਜੀ, ਦੇਖ ਸਕਦੇ ਆ ਜੀ ਇੱਧਰ ਸਾਢੇ ਅੱਠ ਹੋ ਗਏ ਆ ਤੇ ਹਾਂਜੀ ਇਹ ਵੀ ਆ ਗਏ ਆ ਦੁਕਾਨ ਤੋਂ। ਠੀਕ ਆ ਜੀ।
ਅੱਜ ਪਰੌਂਠੀਆਂ।
ਹੈ ਅੱਜ ਪਰੌਂਠੀ, ਸਿੰਪਲ ਪਰੌਂਠੀ, ਦਾਲ ਤਾਂ ਪਈ ਹੈ ਬਥੇਰੀ ਵਾਧੂ।
ਪਰੌਂਠੀਆਂ। ਨਹੀਂ, ਅੰਬ ਦੇ ਅਚਾਰ ਨਾਲ।
ਤੇ ਅੱਜ ਬੜੇ ਦਿਨਾਂ ਬਾਅਦ ਦੇਖੋ ਜੀ ਅੰਬ ਦਾ ਅਚਾਰ ਅਸੀਂ ਲਿਆਂਦਾ ਆ।
ਆਹ ਦੇਖੋ ਜੀ, ਮੈਂ ਲੈ ਕੇ ਆਇਆ ਸੀ ਇਹਦੇ ਵਾਸਤੇ ਆਹ ਬਾਹਰੋਂ, ਮੈਨੂੰ ਬਾਹਰੋਂ ਦੇ ਗਿਆ ਸੀ ਕੋਈ ਬੰਦਾ ਤੇ ਮੈਂ ਸਪੈਸ਼ਲ ਲੈ ਕੇ ਆਇਆ।
ਦਬਕੇ ਮਾਰ ਮਾਰ ਕੇ ਬੁਲਾਉਂਗੇ
ਮੈਂ ਦੁਕਾਨੇ ਬਹਿ ਕੇ ਪੀਂਦਾ ਸੀਗਾ, ਮੈਂ ਕਿਹਾ ਤੈਨੂੰ ਪਿਲਾਉਂਗਾ ਵੀ ਸਿਹਤ ਨਹੀਂ ਠੀਕ, ਕਮਜ਼ੋਰੀ ਹੈ ਥੋੜੀ ਜਿਹੀ, ਪਰ ਇਹਨੂੰ ਸਵਾਦ ਨਹੀਂ ਲੱਗੀ ਇਹ।
ਜਾਂ ਨਹੀਂ ਸਵਾਦ ਲੱਗਦੀ, ਮੈਂ ਕੀ ਕਰਾਂ। ਲਓ ਜੀ, ਇੱਧਰ ਰੱਖ ਦਿੱਤੀ ਆ ਅਸੀਂ ਚਾਹ, ਥੋੜੇ ਕੱਟ ਕਰਦੇ ਆ ਇਹਨੂੰ। ਤੇ ਇੱਧਰ ਮੰਮੀ ਲਾਊਗੇ ਰੋਟੀ। ਮੰਮੀ ਕਿੱਥੇ ਰੱਖਿਆ ਉਹ ਪਰ ਉਹ ਵਾਲਾ, ਹਾਂ ਆਟੇ ਵਾਲਾ।
ਕੀ? ਆਓ ਇੱਧਰ ਪਿਆ।
ਲਓ ਜੀ, ਇੱਧਰ ਮੰਮੀ ਬਣਾਉਣ ਲੱਗੇ ਆ। ਆ ਘਿਓ ਘਿਓ ਜਿਹਾ ਜਾਂਦਾ ਆ ਨਾ।
ਇਹ ਮੈਂ ਸਾਫ਼ ਕਰਦੀ ਹਾਂ।
ਲਓ ਜੀ, ਬਣਾ ਲਈਏ ਚਾਹ ਤੇ ਪਾਈਏ ਇਹਦੇ ਵਿੱਚ ਦੁੱਧ ਤੇ ਬਣੇ ਰਹੀਓ ਸਾਡੇ ਬਲੌਗ ਨਾਲ। ਮੈਂ ਲਿਆਣੀ ਆ ਫਿਰ ਰੋਟੀ ਗਰਮ ਗਰਮ ਖਾਂਦੇ ਆ।
ਆਓ ਲੋ ਗਰਮ ਜੀ, ਕੀ ਬਾਤ ਹੈ ਜੀ, ਸਾਡੀਆਂ ਆ ਗਈਆਂ ਜੀ ਪਰੌਂਠੀਆਂ ਅਚਾਰ ਦੇ ਨਾਲ, ਨਾਲ ਚਾਹ।
ਬਹੁਤ ਸਵਾਦ ਆ।
ਤੇ ਲਓ ਜੀ, ਇੱਧਰ ਲੈ ਲਿਆ ਨਾਲ ਦਹੀਂ। ਸਵਾਦ ਲੱਗੀ? ਕਿੰਨੇ ਦਿਨ ਹੋ ਗਏ ਮੂੰਹ ਸਵਾਦ ਨਹੀਂ ਆਉਂਦਾ ਚੱਜਦਾ ਨਾ, ਕਿਤੇ ਮਾੜਾ ਮੋਟਾ ਖਾ ਲਓ ਤੇ ਆ ਜਾਂਦਾ, ਮੁੜ ਕੇ ਫੇਰ ਉਦਾਂ ਦਾ ਹੀ ਹੋ ਜਾਂਦਾ ਆ।
ਹਾਂ, ਮੈਂ ਕਿਹਾ ਚਾਹ ਨਾ ਕਰੇ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ।
ਦਾਲ ਸਬਜ਼ੀ ਤਾਂ ਪਈਆਂ ਆ, ਦਾਲ ਸਬਜ਼ੀ ਤਾਂ ਪਈ ਆ।
ਹੈ ਆ ਦਾਲਾਂ ਸਬਜ਼ੀਆਂ ਤਾਂ ਪਈਆਂ, ਉਹ ਤਾਂ ਰੂਬਲ ਨੇ ਖਾਣੀ ਆ, ਆਲੂ ਉਹ ਤੇ ਖਾ- ਕੱਢਣ ਡਈ।
ਸ਼ਿਮਲਾ ਮਿਰਚ,
ਸ਼ਿਮਲਾ ਮਿਰਚ ਸਬਜ਼ੀ, ਉਹ ਕੋਈ ਸ਼ਿਮਲਾ ਮਿਰਚ ਦੀ ਸਬਜ਼ੀ।
ਮੂੰਗੀ ਮਸਰਾਂ ਦਾਲ ਪਈ ਹਲੇ, ਸਵੇਰੇ ਖਾਵਾਂਗੇ, ਸਵੇਰੇ ਖਾਵਾਂਗੇ ਪਰਾਂਠੇ ਨਾਲ।
ਦਾਲ ਪਈ ਹੈ ਜੇ, ਸਵੇਰੇ ਖਾਵਾਂਗੇ ਪਰੌਂਠੀ ਨਾਲ। ਆਹੋ, ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਰਾਤ ਦੀ ਰੋਟੀ ਖਾ ਕੇ। ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਹਾਂਜੀ, ਕਿੱਦਾਂ ਦੀ ਲੱਗੀ ਜੀ?
ਬਹੁਤ ਸਵਾਦ, ਮਜ਼ਾ ਆ ਗਿਆ।
ਲਓ ਜੀ, ਇੱਧਰ ਹੁਣ ਰੂਬਲ ਵੀ ਲੱਗੀ ਆ ਖਾਣ, ਇਹਨੇ ਸ਼ਿਮਲਾ ਮਿਰਚ ਸਬਜ਼ੀ ਨਾਲ ਤੇ ਮੰਮੀ ਨੇ ਵੀ ਸ਼ਿਮਲਾ ਮਿਰਚ ਸਬਜ਼ੀ ਲਈ ਆ।
ਮੰਮੀ ਨੇ ਵੀ ਹੋਰ ਮੰਮੀ ਦਹੀਂ ਨਹੀਂ ਲਿਆ।
ਓਕੇ ਜੀ, ਚਲੋ ਦਹੀਂ ਵੀ ਨਹੀਂ ਲਿਆ ਨਾ ਤੇ
ਆ ਵੀ ਚਾਹ।
ਅਚਾਰ ਪਾਉਣੇ ਦੇ।
ਦਿਓ ਅਚਾਰ ਵੀ ਕੱਢ ਕੇ, ਅਚਾਰ ਨਾਲ ਤਾਂ ਬਹੁਤ ਸਵਾਦ ਲੱਗਦੀ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ।
ਮੈਂ ਨਾ ਬਹੁਤ ਜਾਣਿਆਂ ਦੇ ਬਲੌਗ ਦੇ ਵਿੱਚ ਨਾ ਇੱਕ ਚੀਜ਼ ਦੇਖੀ ਆ, ਬਹੁਤ ਲੋਕਾਂ ਦੇ, ਉਹ ਪਤਾ ਕੀ ਕਰਦੇ, ਹੱਥ ਦੇ ਨਾਲ ਹੀ ਆ ਨਾ, ਜਿੱਦਾਂ ਹੁਣ ਆਪ- ਉਹ ਏਦਾਂ ਰੋਟੀ ਪਕਾਉਂਦੀਆਂ ਆ, ਉਹਨਾਂ ਨੇ ਆਟੇ ਵਾਲੇ ਹੱਥਾਂ ਦੇ ਨਾਲੇ ਵਿੱਚੋਂ ਹੀ ਅੱਧੀ ਅਚਾਰ ਕੱਢ ਲੈਣਾ, ਉਹਨਾਂ ਦਾ ਅਚਾਰ ਖਰਾਬ ਨਹੀਂ ਹੁੰਦਾ।
ਹੂੰ ਕੀ ਪਤਾ।
ਰੋਟੀ ਪਕਾਉਂਦੀ ਪਕਾਉਂਦੀਆਂ ਕੱਢ ਲੈਂਦੀਆਂ ਆ, ਖਾਂਦੀਆਂ ਖਾਂਦੀਆਂ ਵਿੱਚੋਂ ਹੀ ਅਚਾਰ ਚੱਕ ਲੈਂਦੀਆਂ ਆ।
ਇਹ ਰੱਬ
ਮੈਨੂੰ
ਆਪੇ ਥੋੜੀ ਦੇ ਦੇ
ਜਾਣੇ।
ਨਹੀਂ ਸਮਝ ਲੱਗਦੀ ਆ ਕਿ ਅਸੀਂ ਚਮਚ ਨਾਲ ਹਮੇਸ਼ਾ ਕੱਢੀਦਾ ਆ ਅਚਾਰ
ਕਰਦੀ ਆ।
ਆਪਾਂ ਹਮੇਸ਼ਾ ਚਮਚ ਨਾਲ ਹੱਥ ਧੋ ਕੇ ਕੱਢੀ ਦਾ।
ਨਾ, ਹੱਥ ਕਦੀ ਅੱਜ ਤੱਕ ਕਦੀ ਹੱਥ ਨਾਲ ਅਚਾਰ ਨਹੀਂ ਕੱਢਿਆ।
ਹਾਂ, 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 ਹਮੇਸ਼ਾ ਚਮਚ ਨਾਲ ਔਰ ਹੱਥ ਧੋ ਕੇ ਕੱਢੀ ਦਾ।
ਮੈਨੂੰ ਸਮਝ ਨਹੀਂ ਖਰਾਬ ਨਹੀਂ ਹੁੰਦਾ ਅਚਾਰ ਉਹਨਾਂ ਦੇ ਆਟੇ ਵਾਲੇ ਹੱਥ, ਜੇ ਹੱਥ ਲਾਓ ਤਾਂ ਨਾ ਕਹਿੰਦੇ ਤਾਂ ਖਰਾਬ ਹੋ ਜਾਂਦਾ ਹੈ, ਰੱਬ ਹੀ ਜਾਣੇ।
ਹਾਂ, ਅਜੇ ਚਾਹ ਵੀ ਬੜੀ ਸਵਾਦ ਬਣਾਈ ਯਾਰ, ਬਹੁਤ ਬਹੁਤ ਵਧੀਆ ਚਾਹ ਸੀ। ਚਲੋ ਠੀਕ ਆ ਜੀ। ਲਓ ਜੀ, ਇੱਧਰ ਰੋਟੀ ਪਾਣੀ ਖਾ ਲੈਣ ਤੇ ਹਰਮਨ ਗਿਆ ਹੋਇਆ ਜਲੰਧਰ ਹੈ, ਜਲੰਧਰੋਂ ਹੀ ਨਹੀਂ ਆਇਆ ਹਨਾ। ਉਹ ਜਲੰਧਰ ਪੈ ਰਿਹਾ ਮੀਂਹ, ਮੀਂਹ ਪੈਂਦਾ ਸੀ ਜਲੰਧਰ, ਪੈ ਰਿਹਾ ਮੀਂਹ ਤੇ ਉਹ ਉੱਥੇ ਫਸ ਗਿਆ ਆ।
ਹਾਂ, ਨਹੀਂ ਪੈਂਦਾ ਸੀ ਕਹਿੰਦਾ।
ਤੇ ਚਲੋ ਦੇਖਦੇ ਆ ਕਦੋਂ ਆਂਦਾ, ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਬਲੌਗ the and ਕਰਨ ਲੱਗੇ ਜਾਂ ਹਰਮਨ ਦੇ ਆਏ ਤੇ ਜੇ ਟਾਈਮ ਨਾ ਆ ਗਿਆ ਤੇ। ਲਓ ਜੀ, ਟਾਈਮ ਹੋ ਗਿਆ ਜੀ ਨੌ ਤੇ ਆਪਾਂ ਹੁਣ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਆਪਣੇ ਫੋਨ ਚੱਕ ਕੇ ਚੱਲੇ ਆ ਜੀ ਅੰਦਰ ਰੂਮ 'ਚ। ਹਾਂਜੀ ਭਾਜੀ, ਕਿੱਦਾਂ?
ਲਓ ਜੀ, ਇੱਧਰ ਇਹ ਵੀ ਆ ਗਿਆ। ਤੇ ਰੋਟੀ ਖਾਓ ਆਪਣੀ, ਲੈ ਕੇ ਜਾਓ, ਬਣੀ ਪਈ ਆ। ਚਲੋ ਤੇ ਲਓ ਜੀ, ਹਾਂਜੀ ਕਿੱਦਾਂ ਜੀ? ਲਓ ਜੀ, ਇੱਧਰ ਦੇਖੋ ਖਲਾਰਾ ਦੇ ਕਿੱਦਾਂ ਪਾ ਕੇ ਜਾਂਦੀ ਏ ਕਮਰੇ ਦੇ ਵਿੱਚ।
ਵਧੀਆ ਜੀ, ਠੀਕ ਠਾਕ ਆ।
ਤੇ ਚਲੋ ਕਰੋ ਜੀ ਤੁਸੀਂ ਬਲੌਗ the and, ਫਿਰ ਬਾਕੀ ਆਪਾਂ ਹੁਣ
ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਮਿਲਦੇ ਕੱਲ੍ਹ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਮਿਲਦੇ ਆ ਕੱਲ ਫਿਰ ਇੱਕ ਨਵੇਂ ਬਲੌਗ।
ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.